ਕਸੀਸ ਉਠ ਕੇ ਬੈਠ ਕਾ ਲਗਾ ਕਿ ਆ ਪੂਰੇ ਕਪੜੇ ਉਤਾਰ ਕੇ ਬਾਹਰ ਜਾ ਉੱਪਰ ਜਾ ਕੇ ਕੋਠੇ ਤੋਂ ਤਿੰਨ ਮੰਜ਼ਲ ਦਾ ਬੁਝਾ ਦੇ ਦੋ ਯਾਰ ਮਮੀ ਨਾਲ ਤੇਰੀ ਕਰਦੇ ਲਾਫੁਗ ਮਾਨ ਇੰਕਰਾ ਨਾ ਨਾ ਵੇਗਾਂ ਤੀ ਚਲੋ ਕੁਛ ਨਹੀਂ ਹੁੰਦਾ ਹੈਪੀ ਬਰਥਡੇ ਟੂ ਯੂ ਹੈਪੀ ਬਰਥਡੇ ਐਂਜਲ ਹੈਂ ਕਿੱਥੋਂ ਦੇ ਰਹਿਣ ਵਾਲੇ ਅੰਮ੍ਰਿਤ ਸਰਪੇਪ ਨਗਰ ਅਜੀ ਕੀ ਗੱਲ ਹੋਈ ਹੈ ਜੀ ਤੇਰਾ ਰਿਲੇਸ਼ਨ ਸੀਗਾ ਦੋ ਸਾਲ ਤੋਂ ਮੁੰਡੇ ਨਾਲ ਪਹਿਲੇ ਤਾਂਨੇ ਮੁੰਡੇ ਵਿਆਹ ਦੇ ਲਾਰੇ ਲਾ ਲਾ ਕੇ ਮੇਰਾ ਦੋ ਸਾਲ ਫਿਜ਼ੀਕਲ ਰਿਲੇਸ਼ਨ ਬਣਾਇਆ ਤੇ ਫਿਰ ਹੁਣ ਜਦੋਂ ਮੈਂ ਵਿਆਹ ਦੀ ਗੱਲ ਕੀਤੀ ਤਾਂ ਫਿਰ ਕਹਿੰਦੇ ਕਿ ਤੂੰ ਹੀ ਛੋਟੀ ਜਾਦੀ ਐ ਸਿੱਤਾ ਨਾ ਵਿਆਹ ਨਹੀਂ ਕਰਨਾ ਮੁੰਡੇ ਦਾ ਨਾਮ ਕੀ ਹੈ ਜੀ ਰੁਦਰਾਕਸ਼ਰ ਮਾਡਿ ਲੋਰੀ ਗੇਟ ਸ਼ੰਮਨ ਸ਼ਾਦਰ ਘਾਰੇ ਸਾਹਮਣੇ ਮਾਰੇ ਵੱਲੋਂ ਕੀ ਆ ਗਿਆ ਉਹਦੀ ਮੰਮੀ ਵੱਲੋਂ ਇਹ ਤਾਂ ਮੁੰਡੇ ਨਾਲ ਗੱਲਬਾਤ ਹੋਈ ਤੇ ਨਹੀਂ ਹੋਈ 2 ਦਿਨ ਪਹਿਲੇ ਉਹਦੇ ਘਰ ਇਹਨਾਂ ਨੇ ਬੁਲਾਇਆ ਸੀਗਾ ਤੇ ਫਿਰ ਉਹ ਹੀ ਕਹਿੰਦੇ ਕਿ ਅਸੀਂ ਨਹੀਂ ਕਰ ਸਕਦੇ ਤੁਸੀਂ ਛੋਟੀ ਜਾਂਦੇ ਆ ਤੁਸੀਂ ਜੋ ਕਰਨਾ ਕਰ ਲੋ ਅਸੀਂ ਨਹੀਂ ਕਿਸੇ ਤੋਂ ਡਰਦੇ ਮੈਂ ਕਿ ਮਿਲ 2 ਸਾਲ ਕਿੱਦਾਂ ਗੱਲਬਾਤ ਹੋਣੀ ਸੀ ਲੈ ਅੰਟੀ ਉਹਨਾਂ ਤਾਂ ਕੰਮ ਤੇ ਗਈ ਸੀ ਕੰਮ ਤੇ ਮਿਲੇ ਸੀ ਉਹਦਾ ਫਾਦਰ ਕੰਮ ਕਰਵੰਦੇ ਆ ਨਾ ਤੇ ਉੱਥੇ ਗਈ ਸੀ ਮੇਰੇ ਮੰਮਾ ਨੂੰ 10 ਸਾਲ ਹੋ ਗਏ ਉੱਥੇ ਕੰਮ ਕਰਦੇ ਤੇ ਮੰਮਾ ਨਾ ਗਈ ਸੀ ਤੇ ਫਿਰ ਉੱਥੇ ਮਿਲੇ ਸੀ ਇਹ ਕਿੰਨਾ ਦੋ 12 ਸਾਲ ਇਹ ਰਿਲੇਸ਼ਨ ਚੱਲ ਰਿਹਾ ਹੈ। ਅਕ 14 ਸਾਲ ਸੀ 15 ਵਿੱਚ ਲੱਗੀ ਸੀ। ਉਹ ਮੈਂ ਗੱਲਬਾਤ ਕੀਤੀ ਵੀ ਮੇਨੂੰ ਆਹ ਹਾਂ ਜੀ ਉਹ ਇਹ ਕਹਿੰਦੇ ਕਿ ਤੁਸੀਂ ਛੋਟੀ ਜਹਦੇ ਅਸੀਂ ਨਹੀਂ ਤਾਂ ਲਕਰਾ ਸਕਦੇ ਕਿ ਜੋ ਤੁਸੀਂ ਕਰਨਾ ਕਰ ਲੋ ਮੈਨੂੰ ਬਲੈਕਮੇਲ ਵੀ ਕਰਦਾ ਰਿਹਾ ਆ। ਕਿਸ ਤਰ੍ਹਾਂ ਬਲੈਕਮੇਲ ਕਰਦਾ? ਉਹ ਦੇਖੋ ਫੋਟੋਜ਼ ਹੈ ਗਿਆ ਹੈ ਦੂਸਰੀਆਂ ਪਰ ਪ੍ਰਾਈਵੇਟ ਫੋਟੋਸ ਉਸੇ ਕਹਿੰਦਾ ਹਾਂ ਜੀ ਮੇਰੀਆਂ ਹੈ ਗਿਆ। ਤੇ ਉਸ ਕਰਕੇ ਫਿਰ ਉਹ ਕਹਿੰਦਾ ਕਿ ਮੈਂ ਫੋਟੋ ਵਾਇਰਲ ਕਰ ਦੂੰਗਾ ਇਹ ਕਰ ਦੂੰਗਾ ਜੋ ਮਰਜ਼ੀ ਕਰ ਬਲੈਕਮੇਲ ਕਰ ਕਰਕੇ ਉਹਨੇ ਮੇਰ ਕੋ ਕਦੀ ਕਹਿੰਦਾ ਸੀ ਸੜਕ ਤੇ ਜਾ ਉਠਕ ਬੈਠ ਕੇ ਲਗਾ ਜਾਂ ਪੂਰੇ ਕੱਪੜੇ ਉਤਾਰ ਕੇ ਬਾਹਰ ਜਾ ਉੱਪਰ ਜਾ ਕੇ ਕੋਠੇ ਤੇ ਤਿੰਨ ਮੰਜ਼ਲ ਦਾ ਆਪਣਾ ਕਦੀ ਫੋਨ ਸੁੱਟ ਦੇ ਕਦੀ ਕੁਛ ਕਰ ਲਿਆ ਏਦਾਂ ਬਹੁਤ ਕੁਛ ਕਰਵਾਇਆ ਰਿਲੇਸ਼ਨ ਨਾਲ 도ਚ ਨਹੀਂ ਕਰਦਾ ਹਾਂਜੀ ਪੂਜਾ ਕਰ ਲਿਆ ਹਾਂਜੀ ਲੱਗੀ ਨੇ ਪੀਕਾ ਆਪਣਾ ਉਹ ਨਹੀਂ ਆਮ ਉਹਦਾ ਨਾਮ ਐਂਜਲ ਕਲਿਆਨ ਤੁਹਾਡੀ ਕੌਣ ਕਰਦੀ ਹੈ ਮੇਰੀ ਬੇਟੀ ਹੈ ਕੀ ਗੱਲ ਕੀ ਇਹਦਾ ਮੈਟਰ ਇਹ ਆ ਕਿ 2.5 ਸਾਲ ਤੋਂ ਕਿਸੇ ਦੇ ਮਤਲਬ ਕਿ ਜਿੱਤੇ ਨੇ ਕੰਮ ਕਰਦੀ 10 ਸਾਲ ਤੋਂ ਉਹਨਾਂ ਦੇ ਬੇਟੇ ਦੇ ਨਾਲ ਰਿਲੇਸ਼ਨ ਸੀਗਾ ਠੀਕ ਹੈ ਉਹਨਾਂ ਨੇ ਇਹਨਾਂ ਨੂੰ ਮਤਲਬ ਕਿ ਗੱਲਾਂ ਗੁੰਲਾਤਿਆਂ ਕਰਕੇ ਮੁੰਡੇ ਨੇ ਇਹਦੇ ਨਾਲ 2.5 ਸਾਲ ਤੋਂ ਸੈਸ਼ਨ ਕਰਦੇ ਰਹੇ ਆ ਤੇ ਹੁਣ ਐਂਡ ਤੇ ਲਾਸਟ ਤੇ ਆ ਕੇ ਕਹਿੰਦੇ ਆ ਕਿ ਤੁਸੀਂ ਛੋਟੀ ਜਾਤੀ ਦੇ ਆਸੀਂ ਤੁਹਾਡੇ ਨਾਲ ਵਿਆਹ ਨਹੀਂ ਕਰ ਸਕਦੇ ਇਹ ਅਰੁਣ ਸ਼ਰਮਾ ਉਹਦੇ ਪਿਤਾ ਦੇ ਵੱਲੋਂ ਤੇ ਉਹਦੀ ਮਾਤਾ ਦੇ ਵੱਲੋਂ ਅੱਛਾ ਜੀ ਨੀਹਾ ਸ਼ਰਮਾ ਉਹ ਤਾਂ ਇੱਕ ਲੜਕੀ ਐ ਬਲੇਕਨ ਬਾਈ ਜਿੰਨੀ ਐਸੀ ਉਹ ਤਾਂ 15 ਸਾਲ ਦੀ ਹੁਣ 17 ਸਾਲ ਦੀ ਤੁਸੀਂ ਗੱਲ ਕੀਤੀ ਮੁੰਡੇ ਵਾਲਿਆਂ ਨਾਲ ਹਾਂ ਜੀ ਕੀਤੀ ਸੀ ਉਹਨਾਂ ਨਾਲ ਬਦਲ ਕੇ ਤਿੰਨ ਵਾਰ ਉਹਨਾਂ ਨਾਲ ਗੱਲ ਕੀਤੀ ਤਿੰਨੋਂ ਵਾਰ ਕਹਿੰਦੇ ਕਹਿ ਦਿੰਦੇ ਕਰ ਦਾਂਗੇ ਰੁਕ ਜਾਓ ਕਰ ਦਾਂਗੇ ਰੁਕ ਜਾਓ ਬਾਦ ਵਿੱਚ ਪਤਾ ਨਹੀਂ ਇਹਨਾਂ ਦੀ ਕੀ ਗੱਲ ਹੁੰਦੀ ਆ ਆਪਸ ਹੀ ਲੜ ਪੈਂਦੇ ਤਾਂ ਕਰਕੇ ਇਹਨੇ ਸੁਸਾਇਡ ਕਰਨ ਦੀ ਕੋਸ਼ਿਸ਼ ਕੀਤੀ। ਤੁਹਾਨੂੰ ਪਤਾ ਸੀ ਕੀ ਗੱਲ ਬੱਤੇ ਇਹ ਲੜਕੀ ਦੇ ਰਿਲੇਸ਼ਨ ਦੇ ਕਰਕੇ ਇੱਕ ਵਾਰ ਤੇ। ਮੈਨੂੰ ਬਾਅਦ 'ਚ ਪਤਾ ਲੱਗਿਆ ਸੀ। ਹਾਂਜੀ ਪਹਿਲਾਂ ਨਹੀਂ ਪਤਾ ਬਾਅਦ 'ਚ ਪਤਾ ਲੱਗਾ। ਇਹਦਾ ਦੂਸਰਾ ਦੂਸਰਾ ਚਾਂਸ ਜੇ ਇਹਦਾ। ਅੱਛਾ ਪਹਿਲੇ ਪਹਿਲਾਂ ਨਹੀਂ ਕਰਦੇ। ਹਾਂਜੀ। ਮੰਗੇ ਕਰਦੇ ਕਿ ਮੇਰੀ ਕੁੜੀ ਨੂੰ ਸਾਫ ਦਿੱਤਾ ਜਾਵੇ। ਸਾਡੀ ਛੋਟੀ ਭੈਣ ਜਿਹਦਾ ਨਾਮ ਪੂਜਾ ਵਾ। ਸਾਡੇ ਸਮਾਜ ਤੋਂ ਬਿਲੋਂਗ ਕਰਦੀ ਆ ਦਲਿਤ ਪਰਿਵਾਰ ਤੋਂ ਉਹਨਾਂ ਨੇ ਇਹ ਕੱਲ ਪਰਸੋ ਹੀ ਮੈਨੂੰ ਦੱਸਿਆ ਕਿ ਉਹਨਾਂ ਦੀ ਕੁੜੀ ਨੇ ਜਿਹੜਾ ਮਤਲਬ ਇੱਕ ਸੋਸਾਇਟੀ ਕਰਨ ਦਾ ਮਤਲਬ ਕੀਤਾ ਸੀ ਮਤਲਬ ਕਿਸੇ ਲੜਕੇ ਦੇ ਨਾਲ ਉਹਨਾਂ ਦਾ ਫੇਰ ਚੱਲਦਾ ਪਿਆ ਸੀ ਉਹ ਲੜਕੇ ਦਾ ਨਾਮ ਸੀ ਰੁਦਰਾਕਸ਼ ਸ਼ਰਮਾ ਔਰ ਉਹਨਾਂ ਦੇ ਪਿਤਾ ਦਾ ਨਾਮ ਵੀ ਇਹਨਾਂ ਨੇ ਦੱਸਿਆ ਅਰुण ਸ਼ਰਮਾ ਜਿਹੜਾ ਜਿਹਨੂੰ ਕਿਹਾ ਜਾਂਦਾ ਕਿ ਚੀਫ ਸੈਨਾ ਦੇ ਪ੍ਰਧਾਨ ਆ ਔਰ ਉਹਨਾਂ ਨੇ ਜਦੋਂ ਇਹਨਾਂ ਦਾ ਮਤਲਬ ਇੱਕ ਮਤਲਬ ਚੱਲਦਾ ਪਿਆ ਸੀ ਕੋਈ ਇਹਨਾਂ ਦਾ ਕਿ ਲਵ ਚੱਲਦਾ ਪਿਆ ਸੀ ਉਸ ਦੌਰਾਨ ਉਹਨਾਂ ਦੇ ਉਹਨੇ ਮਾਪਿਓ ਨੇ ਉਹਨਾਂ ਨੇ ਕਿਹਾ ਸੀ ਵੀ ਆਪਾਂ ਕੁੜੀ ਮੁੰਡੇ ਦਾ ਵਿਆਹ ਕਰਾਂਗੇ ਔਰ ਕੁੜੀ ਨੇ ਮਤਲਬ ਇਹਨਾਂ ਨੇ ਵੀਡੀਓ ਵੀ ਦਿਖਾਈ ਆ ਜਿਹਦੇ ਵਿੱਚ ਮਤਲਬ ਉਹਨਾਂ ਦੇ ਬਰਡੇ ਵੀ ਇਹਨਾਂ ਦਾ ਮਨਾਇਆ ਜਾ ਰਿਹਾ ਉਹਨਾਂ ਦੇ ਘਰ ਦੇ ਵਿੱਚ ਉਹਦੀ ਮਾਂ ਵੀ ਕੇਕ ਖਵਾ ਰਹੀ ਆ ਪਿਓ ਵੀ ਖਵਾ ਰਿਆ ਵਾ ਮੁੰਡਾ ਵੀ ਖਵਾ ਰਿਆ ਵਾ ਔਰ ਕਈ ਅਸ਼ਲੀਲ ਵੀਡੀਓ ਵੀ ਜਿਹੜੀਆਂ ਕੁੜੀ ਨੇ ਦੱਸਿਆ ਵਾ ਵੀ ਜਿੰਨਾਂ ਵੱਲੋਂ ਵੀ ਇਹਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ ਮੁੰਡਾ ਬਾਰ-ਬਾਰ ਧਮਕੀ ਲਾ ਰਿਹਾ ਵਾ ਉਹਨਾਂ ਦਾ ਪਿਓ ਵੀ ਲਾ ਰਿਹਾ ਵਾ ਕਿ ਅਗਰ ਤੁਸੀਂ ਸਾਨੂੰ ਤੰਗ ਪਰੇਸ਼ਾਨ ਕੀਤਾ ਤੇ ਅਸੀਂ ਅਸੀਂ ਵੀਡੀਓ ਦਿਖਾਵਾਂਗੇ ਸਾਰਿਆਂ ਨੂੰ ਤੁਹਾਨੂੰ ਬਦਨਾਮ ਕਰਾਂਗੇ ਔਰ ਜਦੋਂ ਵਿਆਹ ਦੀ ਗੱਲ ਆਉਂਦੀ ਆ ਔਰ बार-बार ਇਹ ਕਿਹਾ ਜਾਂਦਾ ਵਾ ਕਿ ਤੁਸੀਂ ਛੋਟੀ ਜਾਤੀ ਦੇ ਲੋਕ ਜੀ ਮੈਂ ਇਹ ਪੁੱਛਣਾ ਚਾਹਨਾ ਵਾ ਇਹਨੂੰ ਉਦਰਾਸ਼ ਸ਼ਰਮਾ ਨੂੰ ਔਰ ਅਰुण ਸ਼ਰਮਾ ਨੂੰ ਕਿ ਜਦੋਂ ਤੁਸੀਂ ਘਰਾਂ 'ਚ ਕੇਕ ਕਟਾਉਂਦੇ ਸੀ ਜਦੋਂ શોਸ਼ਣ ਕੀਤਾ ਗਿਆ ਸੀ ਸਾਡੀਆਂ ਕੁੜੀਆਂ ਦਾ ਸਾਡੇ Dalit ਪਰਿਵਾਰ ਦੀਆਂ ਧੀਆਂ ਭੈਣਾਂ ਦਾ ਉਦੋਂ ਛੋਟੀ ਜਾਤੀ ਨਹੀਂ ਤੁਹਾਨੂੰ ਲੱਗੀ ਅੱਜ ਵਿਆਹ ਕਰਾਉਣ ਦਾ ਸਮਾਂ ਆ ਤੇ ਅੱਜ ਤੁਹਾਨੂੰ ਛੋਟੀ ਜਾਤੀ ਲੱਗਦੀ ਆ ਮੈਂ ਪੁਲਿਸ ਪ੍ਰਸ਼ਾਸਨ ਨੂੰ ਖਾਸ ਕਰਕੇ ਕਮਿਸ਼ਨਰ ਸਾਹਿਬ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਜਿਹੜੀ ਬੰਦੀ ਕਾਰਵਾਈ ਇਹਨਾਂ ਤੇ ਜਲਦੋਂ ਜਲਦ ਕੀਤੀ ਜਾਵੇ ਨਹੀਂ ਤੇ ਅਗਰ ਬੰਦੀ ਕਾਰਵਾਈ ਨਾ ਉਤੇ ਨਾ ਆਈ ਅਸੀਂ ਇੱਕ ਵੱਡਾ ਐਕਸ਼ਨ ਲਵਾਂਗੇ ਅਸੀਂ ਭੰਡਾਰੀ ਪੁਲ ਤੇ ਆ ਕੇ ਪੂਰਾ ਸਮਾਜ ਲੈ ਕੇ ਅਸੀਂ ਧਰਨਾ ਪ੍ਰਦਰਸ਼ਨ ਵੀ ਕਰਾਂਗੇ ਔਰ ਜਲਦੋਂ ਜਲਦ ਨਾ ਉਤੇ ਐਕਸ਼ਨ ਲਿੱਤਾ ਜਾਵੇ ਸਵਾਜ ਸਾਡੇ ਕੋ ਸਾਡੇ ਹੀ ਸਮਾਜ ਦੇ ਦੇ ਜਲਿਤ ਪਰਿਵਾਰ ਦੀ ਜਿਹੜੀ ਲੜਕੀ ਆ ਜਿੰਨੇ ਵਿਚਾਰੀ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀ ਅੱਜ ਅਸੀਂ ਉਹਦਾ ਗੁਰਨਾਨਕ ਹਸਪਤਾਲ ਪਤਾ ਲੈਣ ਆਏ ਔਰ ਪੁੱਛੀ ਗਿੱਛ ਤੇ ਵਿੱਚ ਆਪਾਂ ਇਸਦੇ ਪੈਰ ਨੂੰ ਪੁੱਛਿਆ ਇਸ ਬੇਟੀ ਨੂੰ ਪੁੱਛਿਆ ਕਿਤੇ ਨਾ ਕੀ ਘਟਨਾ ਹੋਈ ਆ ਔਰ ਇਹਨੇ ਦੱਸਿਆ ਕਿ ਕੋਈ ਅਰਨ ਸ਼ਰਮਾ ਨਾਮ ਦਾ ਵਿਅਕਤੀ ਆ ਉਹਦਾ ਬੇਟਾ ਵਾ ਦੁਦਰਾਕਸ਼ ਸ਼ਰਮਾ ਜਿਹੜਾ ਇਹਦਾ 2 ਸਾਲਾਂ ਤੋਂ ਸ਼ੋਸ਼ਣ ਕਰਦਾ ਆ ਰਿਆ ਵਾ ਔਰ ਜਦੋਂ ਇਹਦੇ ਮਾਪੇ ਬਾਬ ਨੂੰ ਕੁੜੀ ਦੇ ਮਾਪੇ ਬਾਬ ਨੂੰ ਪਤਾ ਲੱਗਾ ਔਰ ਉਹਨਾਂ ਦੇ ਮੁੰਡੇ ਦੇ ਮਾਪੇ ਬਾਬ ਨੂੰ ਪਤਾ ਲੱਗਾ ਤੇ ਚਲੋ ਇਹਨਾਂ ਦੀ ਆਪਸ ਵਿੱਚ ਸਹਿਮਤੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਚਲੋ ਅਸੀਂ ਤੁਹਾਡਾ ਵਿਆਹ ਕਰ ਦੇਵਾਂਗੇ ਵਿਆਹ ਦੇ ਝਾਂਸਾ ਇਹਨਾਂ ਨੂੰ ਦੇ ਕੇ ਵਿਚਾਰੀ ਦਾ ਸ਼ੋਸ਼ਣ ਕਰਦੇ ਰਹੇ ਆ ਔਰ ਹੁਣ ਜਦੋਂ ਇਹਨਾਂ ਨੇ ਵਿਆਹ ਦੀ ਗੱਲ ਕੀਤੀ ਕਿ ਆਪਾਂ ਇਹਨਾਂ ਮਤਲਬ ਕਿ ਜਦੋਂ ਇਹ ਹਮ ਉਮਰ ਹੋ ਜਾਣਗੇ ਤੇ ਇਹਨਾਂ ਦਾ ਵਿਆਹ ਕਰਦਾਂਗੇ ਆਪਾਂ ਮਗਰ ਮੁੰਡਾ ਲਗਾਤਾਰ ਇਹਨੂੰ ਨਾ ਕਰਦਾ ਰਿਹਾ ਔਰ ਉਸ ਡਿਪਰੈਸ਼ਨ ਦੇ ਵਿੱਚ ਇਸ ਲੜਕੀ ਨੇ ਅੱਜ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਅੱਜ ਗੁਰੂ ਨਾਨਕੋ ਹਸਪਤਾਲ ਚ ਆਹੀ ਪਹੁੰਚੇ ਆ ਅਸੀਂ ਪ੍ਰਸ਼ਾਸਨ ਕੋ ਬੇਨਤੀ ਕਰਦੇ ਆ ਇਸ ਪਰਿਵਾਰ ਨੂੰ ਇਨਸਾਫ ਦਵਾਇਆ ਜਾਏ ਔਰ ਜਿਹੜੇ ਲੋਗ ਛੋਟੀ ਜਾਤੀ ਦਾ ਕਹਿ ਕੇ ਜਿਹੜੇ ਲੋਗ ਇਹਨਾਂ ਨੇ ਦੇ ਸਾਡੀਆਂ ਧੀਆ ਭੈਣਾਂ ਦਾ ਛੋਟੀ ਉਮਰ ਦੇ ਵਿੱਚ ਸ਼ੋਸ਼ਣ ਕਰਦੇ ਆ ਇਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਵੀ ਚਾਹੀਦੀ ਹੈ ਪਰ ਪਰਿਵਾਰ ਨੇ ਕਿਹਾ ਕਿ

ਔਰ ਇਹਦੇ ਵਿੱਚ ਮੈਨੂੰ ਬਲੈਕਮੇਲ ਕਰਕੇ ਮੇਰਾ ਸ਼ੋਸ਼ਣ ਕਰਦਾ ਰਿਹਾ ਵਾ ਤੇ ਅਸੀਂ ਤੇ ਚੋਣੇ ਆ ਕਿ ਜੇ ਇਸ ਬੱਚੀ ਨੇ ਇੰਨੀਆਂ ਗੱਲਾਂ ਕੀਤੀਆਂ ਤੇ ਇਹਨੂੰ ਇਨਸਾਫ ਦਿਨਾ ਚਾਹੀਦਾ ਹੈ ਕਿ ਸਾਡੀ ਭੈਣ ਜਿਹੜੀ ਜਿੰਨਾ ਸ਼ੋਸ਼ਣ ਹੋਇਆ ਵਾ ਇੱਕ ਜਰਨਲ ਪਰਿਵਾਰ ਵੱਲੋਂ ਉਹ ਮੈਰਿਜ ਦਾ ਝਾਂਸਾ ਦੇ ਕੇ ਜਿਹੜਾ ਉਹਨਾਂ ਸ਼ੋਸ਼ਣ ਕਰਦੇ ਰਹੇ ਆ 2 ਸਾਲ ਤੋਂ ਪੂਰੇ ਪਰਿਵਾਰ ਵੱਲੋਂ ਜਦੋਂ ਕਿਹਾ ਗਿਆ ਕਿ ਤੁਹਾਡੇ ਮੁੰਡੇ ਨੇ ਐਦਾ ਸ਼ੋਸ਼ਣ ਕੀਤਾ ਵਾ ਤੇ ਉਹਨਾਂ ਦੀ ਮੈਰਿ ਕਰਾਈ ਜਾਵੇ ਪਰ ਪਰਿਵਾਰ ਵੱਲੋਂ ਕੋਈ ਇਨਸਾਫ ਨਹੀਂ ਦਿੱਤਾ ਗਿਆ ਉਲਟ ਇਹਨਾਂ ਦੇ ਉੱਤੇ ਛੋਟੀ ਜਆ ਦੇ ਸ਼ਬਦ ਬੋਲੇਗੇ ਤਾਂ ਅਸੀਂ ਪ੍ਰਸ਼ਾਸਨ ਕੋਲ ਬੇਨਤੀ ਕਰਦੇ ਹਾਂ ਇਹਨਾਂ ਦੇ ਉੱਤੇ ਐਕਟ ਵੀ ਲਗਾਇਆ ਜਾਵੇ ਤੇ ਜਿਹਦਾ ਸ਼ੋਸ਼ਣ ਸਾਡੀ ਧੀ ਨਾਲ ਹੋਇਆ ਵਾਲਮੀਕੀ ਸਮਾਜ ਦੀ ਧੀ ਨਾਲ ਹੋਇਆ ਵਾ ਔਰਤੇ ਵੀ ਜਿਹੜੀ ਬੰਦ ਕਾਨੂੰਨੀ ਕਾਰਵਾਈ ਕੀਤੀ ਜਾਵੇ ਨਹੀਂ ਤਾਂ ਅਸੀਂ ਕਾਨੂੰਨ ਦੇ ਸਾਰਾ ਲੈ ਕੇ ਕੋਰਟ ਦੇ ਰਾਈ 164 ਦੇ ਬਿਆਨ ਕਰਾ ਕੇ ਜੱਜ ਸਾਹਿਬ ਦੇ ਸਾਹਮਣੇ ਪੇਸ਼ ਕਰਾਂਗੇ ਤੇ ਇਸ ਦੋਸ਼ੀ ਨੂੰ ਅਸੀਂ ਸਜ਼ਾ ਜ਼ਰੂਰ ਦਿਵਾਵਾਂਗੇ ਕਿਉਂਕਿ ਸ਼ੁਰੂ ਤੋਂ ਹੀ ਜਦੋਂ ਤੋਂ ਬਾਬਾ ਸਾਹਿਬ ਦਾ ਸੰਵਿਧਾਨ ਲਿਖਿਆ ਵਾ ਉਦੋਂ ਤੋਂ ਹੀ ਹਾਲੇ ਵੀ ਇਹ ਲੋbsch ਸੁਹਾ ਸ਼ਾਤ ਸ਼ੋਸ਼ਣ ਕਰਦੇ ਵੇ ਆ ਸਾਡੀਆਂ ਧੀਆ ਭੈਣਾਂ ਲਾ ਤੇ ਮੈਂ ਬੇਨਤੀ ਕਰਦਾ ਵਾਂ ਸਮਾਜ ਨੂੰ ਸਮਾਜ ਦੇ ਲੋਕਾਂ ਨੂੰ ਕਿ ਇਹ ਮਸਲੇ ਨੂੰ ਲੈ ਕੇ ਅਸੀਂ ਬਹੁਤ ਜਲਦੀ ਇੱਕ ਵੱਡਾ ਪ੍ਰੋਟੈਸਟ ਕਰਨ ਜਾ ਰਹੇ ਆ ਭੰਡਾਰੀ ਬੋਲਦੇ ਉਹਦਾ ਸਾਥ ਦੋ ਤੇ ਭੈਣ ਨੂੰ ਇਨਸਾਫ ਦੋ ਜੈ ਵਾਲਮੀਕੀ ਜੈਪੀ ਮਹਾ ਸੁਤਾਨ ਜੀ ਅੱਜ ਅਸੀਂ ਗੁਰਨਾਨਕ ਹਸਪੀਟਲ ਇਸ ਗੜੀ ਬੰਚਿਆ ਕੀ ਇੱਕ ਸਾਡੇ ਦਲਿਤ ਸਮਾਜ ਦੀ ਬੇਟੀ ਐਂਜਲ ਨਾਂ ਦੀ ਆ ਕੁੜੀਆ ਤੇ ਉਹ ਜੀ ਉਹ ਇੱਕ ਸ਼ੋਸ਼ਣ ਦਾ ਸ਼ਿਕਾਰ ਹੋਈ ਆ ਇੱਕ ਅਰुण ਕੁਮਾਰ ਸ਼ਰਮਾ ਜਿਹੜਾ ਕਿ ਆਪਣੇ ਆਪ ਨੂੰ ਸੇ ਸਣਾ ਦਾ ਪ੍ਰਧਾਨ ਮੰਨਦਾ ਤੇ ਉਹਦਾ ਜਿਹੜਾ ਬੇਡਾ ਦਦਜਾ ਹਸਤੇ ਸ਼ਰਮਾ ਤੇ ਉਹ ਜਿਹੜਾ ਨਾ ਮਣੀ ਉਹਨੇ ਇਥੇ ਕੁੜੀ ਦਾ ਅਜ ਤੋਂ 2 ਸਾਲ ਪਹਿਲੇ ਉਹਦਾ ਸ਼ੋਸ਼ਣ ਕਰਦਾ ਆ ਰਿਹਾ 15 ਸਾਲ ਦੀ ਉਮਰ ਤੱਕ ਤੇ ਹੁਣ ਪਾਈ ਦਾ ਵੀ ਸ਼ੋਸ਼ਣ ਕਰਦਾ ਆ ਰਿਹਾ ਸੀ ਉਹਨੂੰ ਕੁੜੀ ਨੇ ਜਦੋਂ ਕਿਹਾ ਵੀ ਉਹਨੇ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਾਂਗਾ ਜਦੋਂ ਵਿਆਹ ਦੀ ਗੱਲ ਹੋਈ ਤੇ ਉਹ ਕਹਿੰਦਾ ਵੀ ਮੈਂ ਛੋਟੀ ਜਆਦੀ ਕੁੜੀ ਨਾਲ ਵਿਆਹ ਨਹੀਂ ਕਰ ਸਕਦਾ ਮੈਂ ਇਹੋ ਹੀ ਇਹ 33 ਗੱਲਾਂ ਵੀ ਤੁਸੀਂ ਦੇਖੋ ਜੇ ਜਦੋਂ ਵੀ ਉਹਨੂੰ ਘਰ ਬੁਲਾ ਕੇ ਕੇਕ ਕੱਟਦੇ ਸੀ ਚਾਹਾਂ ਬਣਾਉਂਦੇ ਸੀ ਉਹਨਾਂ ਪਿਆਰ ਕਰਦੇ ਤੁਹਾਡਾ ਐ ਉਹਰਾ ਅਰੁਣ ਸ਼ਰਮਾ ਵੀ ਨਾਲ ਹੁੰਦਾ ਸੀ ਉਹਦੇ ਘਰ ਦੇ ਵੀ ਹੋਰ ਸਾਰਾ ਪਰਿਵਾਰ ਇਹਦੇ ਨਾਲ ਬੜਾ ਪਿਆਰ ਕਰਦੇ ਸੀ ਮਰ ਲੇਕਿਨ ਉਹ ਤੋਂ ਉਹਨਾਂ ਨੂੰ ਛੋਟੀ ਜਿਹਾ ਜੀ ਨਹੀਂ ਲੱਗੀ ਮਰੋ ਹੁਣ ਕਿਥੇ ਲੱਗੀ ਛੋਟੀ ਜਿਹਾ ਜੀ ਕਿਉਂਕਿ ਉਹਨੇ ਉਹਨਾਂ ਨੂੰ ਉਹ ਉਹ ਮੁੰਡਾ ਜਿਹੜਾ ਬਲੈਕਮੇਲ ਡੈੱਬ ਹੈਗਾ ਸੀ ਕਰਨਾ ਇਸ ਕਰਕੇ ਕਿ ਉਹ ਕਹਿੰਦਾ ਸੀ ਜੇ ਤੂੰ ਮੇਰੇ ਨਾਲ ਵਿਆਹ ਦੀ ਗੱਲ ਕੀਤੀ ਤੇ ਮੈਂ ਐ ਜਣੀਆਂ ਦਰੀਆਂ ਫੋਟੋਆਂ ਜਣੀਆਂ ਗੰਦੀਆਂ ਮੰਦੀਆਂ ਫੋਟੋਆਂ ਤੇਰੀਆਂ ਮੈਂ ਵਾਰ ਲਗਾ ਦਾਂ ਉਹਨੇ ਇਸ ਦਾ ਤੋਂ ਕੁੜੀ ਨੇ ਆ ਆਪਣੇ ਆਦਮ ਅਧਿਆਪਕ ਕਰਨੀ ਕੋਸ਼ਿਸ਼ ਕੀਤੀ ਆ ਮਰ ਲੇਕਿਨ ਚਲੋ ਰੱਬ ਕਰਦਾ ਜਦੋਂ ਕੋ ਕੁੜੀ ਬਜ ਗਈ ਮਰ ਲੇਕਿਨ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਵੀ ਜੇ ਸਾਨੂੰ ਇਨਸਾਫ ਨਾ ਮਿਲਿਆ ਤੇ ਅਸੀਂ ਫਿਰ ਕੋਡ ਰਾਈ ਇਹ ਕੁੜੀ ਦੇ 164 ਦੇ ਬਿਆਨ ਕਰਾ ਕੇ ਅਸੀਂ ਕੋਡ ਰਾਈ ਇਸ ਇਸ ਅਨੂ ਸ਼ਰਮੇ ਦੇ ਬੇਟੇ ਦੇ ਪਰਚਾ ਕਰਾਵਾਂਗੇ ਸਾਰੇ ਟੱਬਰ ਨੂੰ ਟੱਬਰ ਨੂੰ ਸਾਰੇ ਘਰੇ ਚ ਲਿਆ ਕੇ ਇਹਨਾਂ ਦੇ ਪਰਚਾ ਕਰਾਵਾਂਗੇ ਜੇ ਅਗਰ ਪ੍ਰਸ਼ਾਸਨ ਨੇ ਸਾਡੇ ਤੇ ਸਾਡੀ ਸੁਣਵਾਈ ਨਾ ਕੀਤੀ ਜੀ ਇਹ ਉਹ ਕਹਿੰਦਾ ਵੀ ਅਸੀਂ ਜੇ ਪ੍ਰਸ਼ਾਸਨ ਨੇ ਸਾਡੇ ਦਲੀ ਸਮਾਜ ਦੀਆਂ ਬੇਟੀਆਂ ਦਾ ਇਹ ਅੱਜ ਤੱਕ ਮੈਂ ਦੇਖੀ ਜਾਵਾ ਵੀ ਜਦੋਂ ਵੀ ਜਦੋਂ ਵੀ ਆਮ ਆਦਮੀ ਪਾਰਟੀ ਸਰਕਾਰ ਆਈ ਸਾਡੇ ਦਲੀ ਸਮਾਜ ਨਾਲ ਹਮੇਸ਼ਾ ਹੀ ਬੇਇਨਸਾਫੀ ਹੋਈ ਜਾਂ ਸਾਨੂੰ ਕਦੀ ਕੋਈ ਸਮਾਜ ਸਮਾਜ ਨੂੰ ਸਾਡੇ ਨੂੰ ਇਨਸਾਫ ਨਹੀਂ ਮਿਲਿਆ ਤੇ ਜੇ ਸਾਨੂੰ ਇਸ ਵਾਰ ਵੀ ਸਾਡੀ ਬੇਟੀ ਨੂੰ ਸਾਨੂੰ ਇਹ ਇਹਨੂੰ ਨਾ ਇਨਸਾਫ ਮਿਲਿਆ ਤੇ ਫਿਰ ਅਸੀਂ ਹੋਰ ਵੀ ਜਿਹੜਾ ਜਿਹੜਾ ਫਿਰ ਵੱਡਾ ਵੇਲਾ ਚੁੱਕਾਂਗੇ ਉਹਦੇ ਵਿੱਚ ਜੋ ਵੀ ਜਿੰਮੇਵਾਰ ਹੋਗਾ ਉਹ ਪੁਲਿਸ ਪ੍ਰਸ਼ਾਸਨ ਹੋਏਗਾ ਮੈਟਰ ਇਹ ਵੀ ਇੱਕ ਨਾ ਸਾਨੂੰ ਇਤਲਾ ਮਿਲੀ ਸੀ ਕੰਟਰੋਲ ਰੂਮ ਥਰੂ ਵੀ ਇੱਕ ਲੜਕੀ ਆ ਏਜਲ ਕਲਿਆਣ ਪੁੱਤਰੀ ਰੋਹਿਤ ਕਲਿਆਣ ਪ੍ਰੇਮਨਗਰ ਦੀ ਰਹਿਣ ਵਾਲੀ ਆ ਵੀ ਇਹਨੇ ਕੋਈ ਜਰੀਲੀ ਚੀਜ਼ ਖਾਦੀ ਆ ਤੇ ਗੁਰਨਾਨਕ ਦੇਵ ਅਮਰਜੈਂਸੀ ਵਾਰਡ ਚ ਦਾਖਲਿਆ ਤੇ ਇਹਦੇ ਜੋ ਕਾਰਵਾਈ ਪੰਦੀ ਉਹ ਕਰੋ ਇਸ ਕਰਕੇ ਅਸੀਂ ਇੱਥੇ ਪੁੱਜੇ ਆ ਇਹਦੇ ਬਾਰੇ ਇਹਦੇ ਕੋਈ ਜਾਣਕਾਰੀ ਨਹੀਂ ਆ ਹੁਣ ਉਹਦੀ ਸਟੇਟਮੈਂਟ ਲਿਖਾਂਗੇ ਜੋ ਉਹਦੇ ਮਾਪਕ ਬੰਦੀ ਕਾਰਵਾਈ ਅੱਗੇ ਕੀਤੀ ਹੈ ਸੁਣ ਕਿਸੇ ਦਾ ਨਾਮ ਵਗੈਰਾ ਦੱਸਿਆ ਕੋਈ ਅਜੇ ਨਹੀਂ ਕੁਛ ਨਹੀਂ ਅਜੇ ਤੇ ਆਏ ਆ ਜੋ ਵੀ ਉਹ ਉਹਦੇਮ ਬਿਆਨ ਮੁਤਾਬਕ ਅੱਗੇ ਜੋ ਵੀ ਕਾਰਵਾਈ ਆ ਉਹ ਕਰਦੇ